ਦਿੱਲੀ ਦੇ ਵਿੱਚ ਲਾਲ ਕਿਲੇ ਤੇ ਬੰਬ ਬਲਾਸਟ ਕੀਤਾ ਗਿਆ ਆਤੰਕਵਾਦੀਆਂ ਵੱਲੋਂ, ਇਹ ਬਹੁਤ ਹੀ ਸ਼ਰਮਨਾਕ ਤੇ ਕਾਇਰਾਨਾ ਹਰਕਤ ਹੈ। ਇਹ ਲੋਕ ਪਕੜੇ ਜਾਂਦੇ ਆ, ਇਹਨਾਂ ਦੇ ਨਾਲ ਵੀ ਇੱਕ ਪਰਸੈਂਟ ਵੀ ਇਨਸਾਨੀਅਤ ਦੇ ਨਾਲ ਇਹਨਾਂ ਦਾ ਵਰਤਾਵ ਨਾ ਕੀਤਾ ਜਾਵੇ। ਇਹਨਾਂ ਨੂੰ ਸਜ਼ਾ ਦੇਣ 'ਚ, ਫਾਂਸੀ ਦੇਣ 'ਚ ਢਿੱਲ ਵਰਤੀ ਗਈ ਤਾਂ ਸਾਨੂੰ ਮਜਬੂਰਨ ਭਾਰਤ ਸਰਕਾਰ ਦੇ ਵੀ ਵਿਰੁੱਧ ਜਾਣਾ ਪਏਗਾ ਤੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਨਾ ਪਊਗਾ ਜੀ। ਕਿ ਇਹ ਗਰੀਬੀ ਤੋਂ ਜਾਂ ਅਨਪੜ੍ਹਤਾ ਤੋਂ ਜੂਝ ਰਹੇ ਹੁੰਦੇ ਆ, ਮਗਰ ਆਪਾਂ ਹੁਣ ਦੇਖੀਏ ਕਿ ਆਤੰਕਵਾਦੀ ਡਾਕਟਰ ਸੀਗੇ, ਪੜ੍ਹੇ ਲਿਖੇ ਸੀਗੇ।
ਹਾਂਜੀ, ਅੱਜ ਜਿਹੜਾ ਇਹ ਅ, ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ ਜੀ, ਕਿਸ ਹੋਸ਼ ਦੇ ਵਿੱਚ ਕੀਤਾ ਜੀ?
ਇਹ ਜੀ ਜਿਵੇਂ ਕਿ ਦਸ ਗਿਆਰਾਂ ਨੂੰ ਦਿੱਲੀ ਦੇ ਵਿੱਚ ਲਾਲ ਕਿਲੇ ਤੇ ਬੰਬ ਬਲਾਸਟ ਕੀਤਾ ਗਿਆ ਆਤੰਕਵਾਦੀਆਂ ਵੱਲੋਂ, ਇਹ ਬਹੁਤ ਹੀ ਸ਼ਰਮਨਾਕ ਤੇ ਕਾਇਰਾਨਾ ਹਰਕਤ ਹੈ ਜੋ ਕਿ ਹਿਊਮੈਨਿਟੀ ਦਾ ਗਲ ਘੋਟਦੀ ਹੈ। ਤੇ ਮੈਂ ਭਾਰਤ ਸਰਕਾਰ ਤੋਂ ਇਹੀ ਮੰਗ ਕਰਾਂਗਾ ਕਿ ਜਦ ਇਹ ਲੋਕ ਪਕੜੇ ਜਾਂਦੇ ਆ, ਇਹਨਾਂ ਦੇ ਨਾਲ ਵੀ ਇੱਕ ਪਰਸੈਂਟ ਵੀ ਇਨਸਾਨੀਅਤ ਦੇ ਨਾਲ ਇਹਨਾਂ ਦਾ ਵਰਤਾਵ ਨਾ ਕੀਤਾ ਜਾਵੇ ਤੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨੂੰ ਫਾਂਸੀ ਦਿੱਤੀ ਜਾਏ ਜੀ।
ਜਿਸ ਤਰ੍ਹਾਂ ਕਿ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਜੇਕਰ ਲੱਗਦਾ ਵੀ ਢਿੱਲ ਮੱਠ ਵਰਤੀ ਜਾਂਦੀ ਹੈ ਤੇ ਫਿਰ ਅੱਗੇ ਵੀ ਕੋਈ ਰਣਨੀਤੀ ਤੈਅ ਕਰ ਰਹੇ ਹੋ?
ਜੇ ਇਹਨਾਂ ਨੂੰ ਸਜ਼ਾ ਦੇਣ 'ਚ, ਫਾਂਸੀ ਦੇਣ 'ਚ ਢਿੱਲ ਵਰਤੀ ਗਈ ਤਾਂ ਸਾਨੂੰ ਮਜਬੂਰਨ ਭਾਰਤ ਸਰਕਾਰ ਦੇ ਵੀ ਵਿਰੁੱਧ ਜਾਣਾ ਪਏਗਾ ਤੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਨਾ ਪਊਗਾ ਜੀ।
ਅੱਜ ਯੁਵਾ ਬੜਾ ਜਾਗਰੂਕ ਨਜ਼ਰ ਆ ਰਿਹਾ, ਹਰ ਮਸਲੇ ਦੇ ਉੱਤੇ ਯੁ- ਯੁਵਾ ਜਿਹੜਾ ਹੈ ਉਹ ਗੱਲ ਕਰਦਾ ਹੋਇਆ ਦੇਖਦਾ ਹੈ। ਤੇ ਕਿੱਦਾਂ ਦੇਖਦੇ ਹੋ ਰਾਜਨੀਤੀ ਵਿੱਚ ਯੁਵਾ ਦਾ ਕੀ ਅ, ਜਿਹੜਾ ਹੈ ਕੰਮ ਹੋਣਾ ਚਾਹੀਦਾ?
ਦੇਖੋ ਜੀ, ਅੱਜ ਦੇ ਜਿਹੜੇ ਨੌਜਵਾਨ ਹੈ ਬਹੁਤ ਹੀ ਹਾਈ ਟੈਕ ਹੈ, ਜਿਹੜੇ ਕਿ ਨੌਜਵਾਨ ਸਾਰੇ ਅੱਜ ਕੱਲ੍ਹ ਪੜ੍ਹੇ ਲਿਖੇ ਹੈ। ਤੇ ਅਕਸਰ ਕਿਹਾ ਜਾਂਦਾ ਸੀਗਾ ਕਿ ਜਿਹੜੇ ਆਤੰਕਵਾਦੀ ਹੈ, ਜੇ ਆਪਾਂ ਇਹਨਾਂ ਦੀ ਗੱਲ ਕਰੀਏ ਕਿ ਇਹ ਗਰੀਬੀ ਤੋਂ ਜਾਂ ਅਨਪੜ੍ਹਤਾ ਤੋਂ ਜੂਝ ਰਹੇ ਹੁੰਦੇ ਆ, ਮਗਰ ਆਪਾਂ ਹੁਣ ਦੇਖੀਏ ਕਿ ਆਤੰਕਵਾਦੀ ਡਾਕਟਰ ਸੀਗੇ, ਪੜ੍ਹੇ ਲਿਖੇ ਸੀਗੇ, ਫਾਈਨੈਂਸ਼ੀਅਲੀ ਇਹਨਾਂ ਨੂੰ ਕੋਈ ਦਿੱਕਤ ਨਹੀਂ ਸੀਗੀ, ਫਿਰ ਵੀ ਇਹਨਾਂ ਨੇ ਇਹ ਸ਼ਰਮਨਾਕ ਹਰਕਤ ਕੀਤੀ। ਤੇ ਉਵੇਂ ਹੀ ਜਦ ਆਪਾਂ ਦੇਖੀਏ, ਆਪਣੇ ਦੇਸ਼ ਦੀ ਗੱਲ ਕਰੀਏ ਤਾਂ ਸਾਡੇ ਦੇਸ਼ ਦਾ ਯੁਵਾ ਇੱਕ ਵੀ ਹੈ। ਆਤੰਕਵਾਦ ਦੇ ਖਿਲਾਫ ਅਸੀਂ ਸਾਰੇ ਇਕੱਠੇ ਹਾਂ ਤੇ ਇਕੱਠੇ ਹੋ ਕੇ ਆਤੰਕਵਾਦ ਦੇ ਖਿਲਾਫ ਅਸੀਂ ਆਵਾਜ਼ ਉਠਾਵਾਂਗੇ।